Kisan veer channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਲੰਬੇ ਸਮੇਂ ਦੀ ਦੂਰੀ ਤੋਂ ਬਾਅਦ ਅੱਜ ਅਸੀਂ ਸਾਡੇ ਉਸੇ ਚੈਨਲ ਨੂੰ ਫਿਰ ਤੋਂ ਰਿਵਾਈਵ ਕਰਨ ਲੱਗੇ ਹਾਂ, ਜਿਸ ਦਾ ਨਾਮ ਹੈ ਕਿਸਾਨ ਵੀਰ ਚੈਨਲ, ਜਿਸ ਦੇ ਨਾਲ ਹਜ਼ਾਰਾਂ ਹੀ ਸਾਡੇ ਕਿਸਾਨ ਭਰਾ ਜੁੜੇ ਹੋਏ ਨੇ। ਇਸ ਚੈਨਲ ਤੇ ਅਸੀਂ ਤੁਹਾਨੂੰ ਹਫ਼ਤੇ ਦੇ ਵਿੱਚ ਤਿੰਨ ਤੋਂ ਚਾਰ ਨਵੀਆਂ ਸਟੋਰੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਇਸ ਚੈਨਲ ਤੇ ਤੁਹਾਨੂੰ ਸਿਰਫ ਕਿਸਾਨੀ ਕਿੱਤਿਆਂ ਦੇ ਨਾਲ ਸੰਬੰਧਿਤ ਹੀ ਸਟੋਰੀਆਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਚਾਹੇ ਕੋਈ ਕਿਸਾਨ ਆਪਣਾ ਸਹਾਇਕ ਕਿੱਤਾ ਕਰਦਾ ਹੈ, ਚਾਹੇ ਉਹ ਵੱਖਰੀ ਤਕਨੀਕ ਦੇ ਨਾਲ ਖੇਤੀਬਾੜੀ ਕਰਦਾ ਹੈ, ਔਰਗੈਨਿਕ ਸਬਜ਼ੀਆਂ ਬੀਜਦਾ ਹੈ, ਔਰਗੈਨਿਕ ਫਲ ਤਿਆਰ ਕਰਦਾ ਹੈ, ਔਰਗੈਨਿਕ ਫਰੂਟ ਤਿਆਰ ਕਰਦਾ ਹੈ, ਜਾਂ ਤੁਸੀਂ ਇਹ ਕਹਿ ਲਓ ਕਿ ਸਹਾਇਕ ਕਿੱਤੇ ਜਿਨ੍ਹਾਂ ਦੇ ਵਿੱਚ ਸੂਰ ਪਾਲਣ, ਮੱਛੀ ਪਾਲਣ, ਬੱਕਰੀ ਪਾਲਣ, ਮੁਰਗੀ ਪਾਲਣ, ਜਿਨ੍ਹਾਂ ਦੇ ਵਿੱਚ ਜ਼ਿਆਦਾ ਅਸੀਂ ਤੁਹਾਨੂੰ ਦੇਸੀ ਜਿਹੜੇ ਮੁਰਗੇ ਮੁਰਗੀਆਂ ਪਾਲਣ ਵਾਲੇ ਸਾਡੇ ਕਿਸਾਨ ਭਰਾ ਨੇ, ਉਹਨਾਂ ਦੀਆਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਇੰਟਰਵਿਊ, ਵੀਡੀਓ, ਜਾਂ ਉਹ ਕਿਸਾਨ ਤੁਹਾਨੂੰ ਜਿਨ੍ਹਾਂ ਕੋਲੇ ਘੱਟ ਜ਼ਮੀਨ ਹੈ ਤੇ ਜ਼ਿਆਦਾ ਮੁਨਾਫਾ ਕਮਾਉਂਦੇ ਆ। ਕਈ ਸਾਡੇ ਕਿਸਾਨ ਭਰਾ ਨੇ ਇਹ ਸੋਚਦੇ ਆ ਕਿ ਜ਼ਮੀਨਾਂ ਦੇ ਵਿੱਚੋਂ ਕੁਛ ਨਹੀਂ ਬਚਦਾ ਹੈਗਾ, ਪਰ ਜਿਹੜੇ ਕਿਸਾਨ ਭਰਾ ਵੱਖਰੀ ਤਕਨੀਕ ਦੇ ਨਾਲ, ਵੱਖਰੇ ਤਰੀਕੇ ਦੇ ਨਾਲ ਖੇਤੀ ਕਰਦੇ ਨੇ, ਉਹ ਬਹੁਤ ਸਾਰਾ ਮੁਨਾਫਾ ਕਮਾਉਂਦੇ ਨੇ। ਜਿਨ੍ਹਾਂ ਦੇ ਵਿੱਚ ਅਸੀਂ ਨਰਸਰੀਆਂ ਦੀ ਗੱਲ ਕਰੀਏ, ਬਹੁਤ ਸਾਰੇ ਸਾਡੇ ਭਰਾ ਨੇ ਜਿਨ੍ਹਾਂ ਦੀਆਂ ਲੰਬੇ ਸਮੇਂ ਤੋਂ ਨਰਸਰੀਆਂ ਬਣਾਈਆਂ ਹੋਈਆਂ ਨੇ, ਪਲਾਂਟੇਸ਼ਨ ਕੀਤੀਆਂ ਹੋਈਆਂ ਨੇ, ਜਿੱਥੇ ਉਹ ਆਪਣੇ ਇਹਨਾਂ ਨਰਸਰੀਆਂ ਦੇ ਵਿੱਚ ਹੋਰ ਸੂਬਿਆਂ ਤੋਂ ਲਿਆ ਕੇ ਜਿਹੜੇ ਫੁੱਲਦਾਰ, ਫਲਦਾਰ ਬੂਟੇ ਹੈਗੇ ਤੇ ਉਹ ਅੱਗੇ ਲਿਆ ਕੇ ਸੇਲ ਕਰਦੇ ਹੈਗੇ। ਕਈ ਚੀਜ਼ਾਂ ਤਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਕਹੀਏ ਕਿ ਗੁਲਾਬ ਆ ਜਿਹੜਾ, ਉਹ ਵੀ ਤੁਸੀਂ ਸੌਖੇ ਤਰੀਕੇ ਦੇ ਨਾਲ ਹੀ ਤੁਸੀਂ ਆਪਣੇ ਜਿਹੜਾ ਤੁਹਾਡੀ ਨਰਸਰੀ ਹੈਗੀ ਆ ਉੱਥੇ ਪਲਾਂਟੇਸ਼ਨ ਕਰਕੇ ਉਹਨੂੰ ਤੁਸੀਂ ਤਿਆਰ ਕਰ ਸਕਦੇ ਹੋ ਕਲਮਾਂ ਤੋਂ, ਚਾਹੇ ਉਹ ਅੰਗਰੇਜ਼ੀ ਫਲਾਵਰ ਹੋਵੇ, ਚਾਹੇ ਉਹ ਦੇਸੀ ਫਲਾ ਗੁਲਾਬ ਹੋਵੇ। ਗੁਲਾਬ ਦੋ ਤਰ੍ਹਾਂ ਦਾ, ਇੱਕ ਦੇਸੀ ਗੁਲਾਬ ਹੈਗਾ ਜਿਹੜਾ ਰੋਜ਼ਮੱਰਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਂਦਾ, ਜਿਹਦੇ ਤੋਂ ਗੁਲਕੰਦ ਤਿਆਰ ਕੀਤੀ ਜਾਂਦੀ ਹੈ। ਇਹ ਤੁਹਾਡਾ ਗੁਲਾਬ ਸੁੱਕਾ ਵੀ ਵਿਕਦਾ ਤੇ ਗਿੱਲਾ ਵੀ ਵਿਕਦਾ।
ਜਿਹੜਾ ਅੰਗਰੇਜ਼ੀ ਗੁਲਾਬ ਹੈਗਾ ਗਾ, ਉਹ ਵਿਆਹ ਸ਼ਾਦੀਆਂ ਡੈਕੋਰੇਸ਼ਨ ਵਾਸਤੇ, ਜਿਨ੍ਹਾਂ ਦੀਆਂ ਗੱਡੀਆਂ ਡੈਕੋਰੇਸ਼ਨ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਉਹ ਕਲਮਾਂ ਕੰਮ ਆਉਂਦੀਆਂ ਨੇ। ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬੜੀਆਂ ਵੱਖਰੀਆਂ ਵੱਖਰੀਆਂ ਸਟੋਰੀਆਂ ਤੁਹਾਨੂੰ ਸਾਡੇ ਇਸੇ ਕਿਸਾਨ ਵੀਰ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਲੰਬੇ ਸਮੇਂ ਦੇ ਬਾਅਦ, ਕਈ ਸਾਲਾਂ ਬਾਅਦ ਅਸੀਂ ਫੇਰ ਸੋਚਿਆ ਕਿ ਕਈ ਕਿਸਾਨ ਭਰਾਵਾਂ ਦੇ ਸਾਡੇ ਕੋਲੇ ਫੋਨ ਵੀ ਆਏ ਨੇ ਕਿ ਅਸੀਂ ਉਸ ਚੈਨਲ ਨੂੰ ਫਿਰ ਤੋਂ ਦੁਬਾਰੇ ਸ਼ੁਰੂ ਕਰੀਏ, ਕਿਉਂਕਿ ਉਹਦਾ ਅਸੀਂ ਕੰਟੈਂਟ ਬਦਲਿਆ ਸੀ, ਨਾਮ ਵੀ ਬਦਲਿਆ ਸੀਗਾ, ਪਰ ਜ਼ਿਆਦਾਤਰ ਭਰਾਵਾਂ ਨੇ ਸਾਨੂੰ ਇਹੀ ਸੁਝਾਅ ਦਿੱਤਾ ਕਿ ਤੁਹਾਡਾ ਚੈਨਲ 'ਤੇ ਜੀ ਬਹੁਤ ਵਧੀਆ ਸਟੋਰੀਆਂ ਹੁੰਦੀਆਂ ਨੇ ਕਿਸਾਨਾਂ ਦੀਆਂ, ਕਿਉਂਕਿ ਅਸੀਂ ਉਹੀ ਰੀਅਲ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੋਂ ਤੁਹਾਨੂੰ ਕੋਈ ਫਾਇਦਾ ਮਿਲ ਸਕੇ, ਕਿਉਂਕਿ ਲੱਖਾਂ ਲੱਖਾਂ ਦੀਆਂ ਗੱਲਾਂ ਕਰਕੇ ਸਟੋਰੀਆਂ ਦੇ ਵਿੱਚ ਅਸੀਂ ਕਿਸਾਨ ਭਰਾਵਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਕਿਸਾਨ ਭਰਾ ਕਈ ਵਾਰ ਜਲਦਬਾਜ਼ੀ ਦੇ ਵਿੱਚ ਉਹ ਚੀਜ਼ਾਂ ਕਰ ਲੈਂਦੇ ਆ ਤੇ ਫਿਰ ਜਦੋਂ ਉਹਨਾਂ ਦਾ ਚੀਜ਼ਾਂ ਦਾ ਜਾਂ ਤੇ ਮੰਡੀਕਰਨ ਨਹੀਂ ਸਹੀ ਹੁੰਦਾ ਜਾਂ ਉਹਨਾਂ ਨੂੰ ਪੂਰੀ ਉਹਦੀ ਜਾਣਕਾਰੀ ਨਹੀਂ ਹੁੰਦੀ ਹੈਗੀ। ਇਸ ਕਰਕੇ ਅਸੀਂ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਸਾਡੇ ਇਸੇ ਕਿਸਾਨ ਵੀਰ ਪਲੇਟਫਾਰਮ ਤੇ ਤੁਹਾਨੂੰ ਅਸੀਂ ਵੱਖਰੀਆਂ ਵੱਖਰੀਆਂ ਕਿਸਾਨਾਂ ਦੇ ਨਾਲ ਇੰਟਰਵਿਊ, ਐਪੀਸੋਡ, ਸਟੋਰੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਕਿਉਂਕਿ ਸਾਡਾ ਜਿਹੜਾ ਇਹ ਚੈਨਲ ਹੈ ਸਿਰਫ ਤੇ ਸਿਰਫ ਕਿਸਾਨੀ ਦੀ ਗੱਲ ਕਰਦਾ ਗਾ, ਕਿਸਾਨਾਂ ਦੇ ਵੱਖਰੇ ਵੱਖਰੇ ਜਿਹੜੇ ਕਿੱਤੇ ਨੇ ਉਹਨਾਂ ਦੀ ਗੱਲ ਕਰਦਾ ਗਾ, ਚਾਹੇ ਉਹ ਜ਼ਮੀਨ ਘੱਟ ਵਾਲਾ ਹੋਵੇ ਤੇ ਮੁਨਾਫਾ ਜ਼ਿਆਦਾ ਕਮਾਉਂਦਾ ਹੋਵੇ। ਘੱਟ ਜ਼ਮੀਨ ਦੇ ਵਿੱਚੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਹੈ ਉਹ ਵਧੀਆ ਮੁਨਾਫਾ ਕਮਾ ਰਹੇ ਹੈਗੇ ਹੈਗੇ, ਕਿਉਂਕਿ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ। ਰਵਾਇਤੀ ਫਸਲਾਂ ਨੂੰ ਛੱਡ ਕੇ ਅੱਜ ਕੱਲ੍ਹ ਕਿਸਾਨਾਂ ਨੇ ਇੱਕ ਵੱਖਰੇ ਤਰੀਕੇ ਦੇ ਨਾਲ ਜਿਹੜੀ ਖੇਤੀਬਾੜੀ ਕਰਨੀ ਸ਼ੁਰੂ ਕੀਤੀ ਹੈ। ਹਾਂ, ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਕਿਸਾਨ ਮਿਲਾਵਾਂਗੇ ਜਿੱਥੇ ਤੁਹਾਨੂੰ ਕਈ ਰੰਗਾਂ ਦੀ ਅਸੀਂ ਤੁਹਾਨੂੰ ਪੱਤ ਗੋਭੀ, ਫੁੱਲ ਗੋਭੀ, ਸ਼ਿਮਲਾ ਮਿਰਚ ਤੇ ਪੇਠਾ, ਕਈ ਰੰਗਾਂ ਦਾ ਪੇਠਾ ਅਸੀਂ ਤੁਹਾਨੂੰ ਇਸੇ ਸਾਡੇ ਇਸੇ ਚੈਨਲ ਤੇ ਅਸੀਂ ਇੱਕ ਕਿਸਾਨ ਦੀ ਸਟੋਰੀ ਬਹੁਤ ਜਲਦੀ ਤੁਹਾਨੂੰ ਅਸੀਂ ਇਸ ਚੈਨਲ ਤੇ ਉਹਨਾਂ ਦੇ ਨਾਲ, ਕਿਸਾਨ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ। ਉਹ ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੀ ਜਿਹੜੀ ਸਟੋਰੀ ਹੈ ਸਾਡੇ ਇਸ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਜੇਕਰ ਤੁਸੀਂ ਕਿਤੇ ਵੀ ਆਪਣਾ ਵੱਖਰਾ ਕਿੱਤਾ ਕਰਦੇ ਹੋ, ਵੱਖਰੇ ਤਰੀਕੇ ਦੇ ਨਾਲ ਤੁਸੀਂ ਕੋਈ ਵੱਖਰਾ ਕਿੱਤਾ ਕਰਦੇ ਹੋ, ਰਵਾਇਤੀ ਫਸਲਾਂ ਨੂੰ ਛੱਡ ਕੇ ਤੁਸੀਂ ਹੋਰ ਕਿਸੇ ਕਿੱਤੇ ਦੇ ਨਾਲ ਜੁੜੇ ਹੋਏ ਹੋ, ਉਹ ਚਾਹੇ ਸੂਰ ਪਾਲਣ ਦਾ ਕਿੱਤਾ ਹੋਵੇ, ਬੱਕਰੀ ਪਾਲਣ ਦਾ ਕਿੱਤਾ ਹੋਵੇ, ਨਰਸਰੀ ਦਾ ਹੋਵੇ, ਦੇਸੀ ਮੁਰਗੇ ਮੁਰਗੀਆਂ ਪਾਲਣ ਦਾ ਕਿੱਤਾ ਹੋਵੇ, ਅਤੇ ਇਸ ਤਰ੍ਹਾਂ ਦੇ ਜਿਹੜੇ ਵੱਖਰੇ ਵੱਖਰੇ ਕਿੱਤੇ ਨੇ, ਗੁਲਾਬ ਦੀ ਖੇਤੀ ਹੋਵੇ, ਇਸ ਤਰ੍ਹਾਂ ਦੇ ਜਿਹੜੇ ਵੱਖਰੇ ਵੱਖਰੇ ਕਿੱਤੇ ਨੇ ਜਿਹੜੇ ਤੁਸੀਂ ਅਪਣਾਏ ਹੋਏ ਨੇ, ਉਹਨਾਂ ਦੀ ਅਸੀਂ ਜਿਹੜੀ ਤੁਹਾਡਾ ਮੈਸੇਜ ਹੈਗਾ, ਪੋਜ਼ੀਟਿਵ ਮੈਸੇਜ ਹੈਗਾ, ਉਹਦੀ ਰੀਅਲ ਜਿਹੜੀ ਸਟੋਰੀ ਹੈਗੀ ਆ, ਸਾਡਾ ਉਪਰਾਲਾ ਹੋਊਗਾ ਕਿ ਸਾਡੇ ਹੋਰ ਕਿਸਾਨਾਂ ਤੱਕ ਉਹ ਮੈਸੇਜ ਸਾਡਾ ਪਹੁੰਚੇ ਅਤੇ ਉਸ ਤੋਂ ਕੋਈ ਨਾ ਕੋਈ ਸਾਡੇ ਜਿਹੜੀ ਨੌਜਵਾਨ ਯੂਥ ਆ, ਯੰਗ ਮੁੰਡੇ ਨੇ ਸਾਡੇ ਪੰਜਾਬ ਦੇ, ਜਿਨ੍ਹਾਂ ਨੇ ਧੜਾ ਧੜ ਜ਼ਮੀਨਾਂ ਵੇਚ ਕੇ ਬਾਹਰ ਜਾਣ ਦਾ ਸੋਚਿਆ ਸੀ, ਬੜੇ ਸੁਪਨੇ ਦੇਖੇ ਸੀ। ਅਸੀਂ ਦੇਖ ਹੀ ਰਹੇ ਹਾਂ ਵੀ ਇਹ ਇਸੇ ਪੱਚੀ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਇਕੱਲੇ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚੋਂ ਹਜੇ ਬਹੁਤ ਕੁਛ ਹੋਣਾ ਬਾਕੀ ਹੈ। ਬਹੁਤ ਸਾਰੇ ਜਿਹੜੇ ਸਾਡੇ ਭਾਰਤੀ ਸੀ ਡਿਪੋਰਟ ਹੋ ਕੇ ਆ ਰਹੇ ਹੈਗੇ ਅਤੇ ਜਿਨ੍ਹਾਂ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਵੀ ਸਾਡੇ ਬੱਚੇ ਅਤੇ ਬੱਚੀਆਂ ਨੇ, ਯੰਗ ਮੁੰਡੇ ਨੇ ਜਿਹੜੇ ਛੋਟੀ ਛੋਟੀ ਉਮਰ ਦੇ ਆਪਣਾ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਬਾਹਰ ਗਏ ਸੀ, ਸੁਪਨੇ ਸਜੋਏ ਸੀ, ਕਿਉਂਕਿ ਹਰ ਬੰਦੇ ਨੂੰ ਹੁੰਦਾ ਗਾ ਵੀ ਚਲੋ ਜੇ ਮੈਂ ਇੱਥੋਂ ਇੱਕ ਕਿੱਲਾ ਜ਼ਮੀਨ ਵੇਚ ਕੇ ਅਤੇ ਬਾਹਰ ਜਾ ਕੇ ਮੈਂ ਕੋਈ ਜ਼ਿਆਦਾ ਕਮਾ ਕੇ ਹੋ ਸਕਦਾ ਇੱਥੇ ਜ਼ਮੀਨ ਬਣਾ ਸਕਾਂ। ਪਰ ਜੋ ਹੋਇਆ ਗਾ ਬੜਾ ਮੰਦਭਾਗਾ ਅਤੇ ਦੁਖਦਾਈ ਘਟਨਾ ਗੀ ਉਹ, ਅਤੇ ਉਹਦੇ ਨਾਲ ਅਸੀਂ ਬਿਲਕੁਲ ਵੀ ਸਹਿਮਤੀ ਨਹੀਂ ਰੱਖਦੇ ਕਿ ਤੁਸੀਂ ਕੋਈ ਸ਼ੋਰਟਕੱਟ ਰਸਤਾ ਅਪਣਾ ਕੇ ਤੁਸੀਂ ਆਪਣਾ ਘਰ ਬਾਰ, ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਇਸ ਆਪਣੀ ਮਾਂ ਮਿੱਟੀ ਦਾ ਮੋਹ ਤਿਆਗ ਕੇ ਤੁਸੀਂ ਬਾਹਰਲੇ ਮੁਲਕਾਂ ਦਾ ਰੁੱਖ ਕਰੋ। ਕਹਿੰਦੇ ਹੁੰਦੇ ਨੇ ਵੀ ਜਿਹੜਾ ਤੁਹਾਡੇ ਭਾਗਾਂ ਦਾ ਲਿਖਿਆ, ਮੱਥੇ ਦਾ ਲਿਖਿਆ ਗਾ, ਇਹ ਤਕਦੀਰ ਕਦੇ ਨਹੀਂ ਤੁਹਾਡੀ ਬਦਲਦੀ ਹੈਗੀ। ਲੋਕ ਕਹਿੰਦੇ ਹੁੰਦੇ ਆ ਮੱਥੇ ਦੀਆਂ ਤਕਦੀਰਾਂ, ਜਿਹੜਾ ਮੱਥੇ ਦੇ ਵਿੱਚ ਲਿਖਿਆ ਗਿਆ, ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਗਿਆ, ਕਦੇ ਨਹੀਂ ਬਦਲਦਾ, ਤੁਸੀਂ ਭਾਵੇਂ ਸੌ ਸ਼ੋਰਟਕੱਟ ਰਸਤਾ ਅਪਣਾ ਲਓ। ਸੋ ਮੈਂ ਤੁਹਾਨੂੰ ਇਹੀ ਇੱਕ ਬੇਨਤੀ ਕਰਦਾ ਹਾਂ ਕਿ ਚੈਨਲ ਦੇ ਉੱਤੇ ਅਸੀਂ ਤੁਹਾਨੂੰ ਆਪਣਾ ਡਿਸਪਲੇ 'ਤੇ ਨੰਬਰ ਵੀ ਦੇਵਾਂਗੇ। ਕਿਸੇ ਭਰਾ ਨੇ ਕੋਈ ਵੱਖਰਾ ਕਿੱਤਾ ਕੀਤਾ ਹੋਇਆਗਾ, ਰਵਾਇਤੀ ਫਸਲਾਂ ਨੂੰ ਛੱਡ ਕੇ, ਝੋਨੇ ਨੂੰ ਛੱਡ ਕੇ, ਨਰਮੇ ਨੂੰ ਛੱਡ ਕੇ ਹੋਰ ਵੱਖਰੇ ਤਰੀਕੇ ਦੇ ਨਾਲ ਜਿਹੜੀ ਕੋਈ ਕਿੱਤਾ ਕੀਤਾ ਹੋਇਆਗਾ, ਉਸ ਦੀ ਸਟੋਰੀ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਹੋਰ ਕਿਸਾਨਾਂ ਤੱਕ, ਪੂਰੀ ਦੁਨੀਆ ਤੱਕ ਅਸੀਂ ਪਹੁੰਚਾਉਣ ਦੀ ਸਾਡੀ ਪੂਰੀ ਟੀਮ ਉਹਦੀ ਕੋਸ਼ਿਸ਼ ਕਰੂਗੀ। ਸਾਡਾ ਇਹੀ ਤੁਹਾਡੇ ਨਾਲ ਵਾਅਦਾ ਗਾ। ਅਤੇ ਤੁਸੀਂ ਜੇਕਰ ਚਾਹੁੰਦੇ ਹੋ ਕਿ ਸਾਡੀਆਂ ਜਿਹੜੀਆਂ ਸਟੋਰੀਆਂ ਨੇ, ਤਾਂ ਅਸੀਂ ਤੁਹਾਨੂੰ WhatsApp number ਤੁਹਾਨੂੰ ਸਾਡੀ ਡਿਸਪਲੇ 'ਤੇ ਮਿਲੇਗਾ, ਉਹ ਨੰਬਰ ਹਮੇਸ਼ਾ ਚੱਲਦਾ ਰਹੇਗਾ। ਉਹਦੇ 'ਤੇ ਤੁਸੀਂ ਸਾਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਤਾਂ ਅਸੀਂ ਤੁਹਾਡੀ WhatsApp ਦਾ ਕਾਲ ਦਾ ਜ਼ਰੂਰ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਬਟ ਸਮਾਂ ਜਿਹੜਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਦਾ ਹੀ ਉਹ ਸਮਾਂ ਗਾ, ਉਹਦੇ 'ਤੇ ਤੁਹਾਨੂੰ ਸਿਰਫ ਤੁਹਾਡੀ ਕਾਲ, ਤੁਹਾਡਾ WhatsApp message ਦਾ ਤੁਹਾਨੂੰ ਰਿਪਲਾਈ ਦਿੱਤਾ ਜਾਊਗਾ। ਪਰ ਅਸੀਂ ਤੁਹਾਨੂੰ ਉਹਦੇ 'ਤੇ ਕੋਈ ਵੀ ਇਹੋ ਜਿਹੀ ਨੈਗੇਟਿਵਿਟੀ ਵਾਲੀ ਚੀਜ਼ ਨਹੀਂ ਦਿਖਾਵਾਂਗੇ ਕਿ ਸਾਡੇ ਕਿਸੇ ਹੋਰ ਕਿਸਾਨ ਭਰਾ ਨੂੰ ਉਹਦਾ ਕੋਈ ਖਮਿਆਜਾ ਭੁਗਤਣਾ ਪਵੇ, ਉਹਦਾ ਨੁਕਸਾਨ ਹੋ ਜੇ। ਫਿਊਚਰ ਦੇ ਵਿੱਚ ਜਿਹੜੇ ਹੋਰ ਕਿਸਾਨ ਆਗੇ ਉਹਨਾਂ ਚੀਜ਼ਾਂ ਨੂੰ ਕਈ ਵਾਰੀ ਲੱਖਾਂ ਦੇ, ਜਦੋਂ ਅਸੀਂ ਲੱਖਾਂ ਦੇ ਵਿੱਚ ਜਾ ਕੇ ਗੱਲਾਂ ਕਰਦੇ ਹਾਂ ਤੇ ਉਦੋਂ ਜ਼ਰੂਰ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਆਉਂਦੀ ਹੈ ਵੀ ਇਹਦੇ ਵਿੱਚ ਲੱਖਾਂ ਰੁਪਈਏ ਆ, ਜੇ ਆਪਾਂ ਕਮਾਉਣਾ ਤਾਂ ਆਹ ਤਰੀਕਾ ਆਪਾਂ ਅਪਣਾ ਸਕਦੇ ਹੈਗੇ ਆ। ਕੋਈ ਵੀ ਤੁਸੀਂ ਵੱਖਰੇ ਤਰੀਕੇ ਦੇ ਨਾਲ ਸਲਾਹਾਂ ਦੇ ਨਾਲ ਜਿਹੜੇ ਸਾਡੇ ਕਿਸਾਨੀ ਸਲਾਹਕਾਰ ਹੁੰਦੇ ਨੇ, ਡਿਸਟ੍ਰਿਕਟ 'ਤੇ ਬੈਠੇ ਹੁੰਦੇ ਆ, ਬਾਗਬਾਨੀ ਵਿਭਾਗ ਹੋਵੇ ਜੇ ਖੇਤੀਬਾੜੀ ਨਾਲ ਸੰਬੰਧਿਤ ਹੋਵੇ, ਜਦੋਂ ਤੁਸੀਂ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਚੀਜ਼ ਇਹੋ ਜਿਹੀ ਕਰਦੇ ਹੋ, ਖੇਤੀ ਦੀ ਜਿਹੜੀ ਮਿੱਟੀ ਹੈਗੀ ਤੁਹਾਡੇ ਖੇਤ ਦੀ, ਉਹਦੀ ਪਰਖ ਕਰਵਾ ਕੇ ਤੁਸੀਂ ਉਹਦੀ ਜਾਂਚ ਕਰਵਾਉਣ ਤੋਂ ਬਾਅਦ ਹੀ ਉੱਥੇ ਤੁਸੀਂ ਉਸ ਚੀਜ਼ ਨੂੰ ਪਲਾਂਟੇਸ਼ਨ ਕਰੋ, ਫਿਰ ਹੀ ਤੁਹਾਨੂੰ ਉਹਦੇ ਨਾਲ ਫਾਇਦਾ ਹੋ ਸਕਦਾ ਗਾ। ਅਤੇ ਸ਼ੋਰਟਕੱਟ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ ਗਾ। ਇੱਥੇ ਹੀ ਕਹਿੰਦੇ ਬਹੁਤ ਬੰਦਾ ਮਿਹਨਤ ਕਰਕੇ ਬਹੁਤ ਕੁਛ ਕਮਾ ਸਕਦਾ ਗਾ। ਕਾਫੀ ਸਮਾਂ ਪਹਿਲਾਂ ਇੱਕ ਸਾਡੇ ਪੰਜਾਬ ਦੇ ਗਾਇਕਾਂ ਨੇ, ਉਹਨਾਂ ਨੇ ਇੱਕ ਗੀਤ ਗਾਇਆ ਸੀ, ਜਸਵਿੰਦਰ ਬਰਾੜ ਜੀ ਦਾ ਆਇਆ ਸੀਗਾ, ਜਸਵਿੰਦਰ ਬਰਾੜ ਨੇ ਗੀਤ ਗਾਇਆ ਸੀ ਕਿ ਡੂੰਘਾ ਵਾਹ ਲੈ ਹਲ ਵੇ ਤੇਰੀ ਘਰੇ ਕੈਨੇਡਾ। ਸੋ ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਇੱਥੇ ਹੀ ਸਮਾਪਤ ਹੁੰਦਾ ਗਾ ਤੇ ਕੱਲ੍ਹ ਨੂੰ ਤੁਹਾਨੂੰ ਅਸੀਂ ਹੋਰ ਨਵੀਂ ਵੀਡੀਓ, ਨਵੀਂ ਸਟੋਰੀ ਦੇ ਨਾਲ ਜ਼ਰੂਰ ਮਿਲਾਂਗੇ। ਧੰਨਵਾਦ ਜੀ।